ਸਾਬਕਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਦੇ ਧੀ joginder kaur akali dal 'ਚ ਸ਼ਾਮਲ ਹੋਣ ਦੇ ਦਾਅਵੇ ਕੀਤੇ ਜਾ ਰਹੇ ਨੇ, ਪਰ ਅਜੇ ਤੱਕ ਜੋਗਿੰਦਰ ਕੌਰ ਨੇ akali dal 'ਚ ਸ਼ਾਮਲ ਹੋਣ ਦੀ ਜਾਣਕਾਰੀ ਪੁਖਤਾ ਨਹੀਂ ਕੀਤੀ ਹੈ। ਉਹਨਾਂ ਦੁਆਰਾ ਲਗਾਤਾਰ ਬਿਆਨ ਬਦਲੇ ਜਾ ਰਹੇ ਨੇ। ਬਠਿੰਡਾ 'ਚ ਕੱਲ੍ਹ ਹੋਏ akali dal ਦੇ ਇਕੱਠ 'ਚ ਕਾਂਗਰਸ ਦੇ ਬਠਿੰਡਾ ਤੋਂ ਸਾਬਕਾ ਪ੍ਰਧਾਨ ਅਨਿਲ ਭੋਲਾ ਤੇ ਜੋਗਿੰਦਰ ਕੌਰ ਦੋਵੇਂ ਪਹੁੰਚੇ ਸੀ, ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਦੋਵਾਂ ਨੂੰ ਸਿਰੋਪੇ ਭੇਂਟ ਕੀਤੇ ਤੇ ਉਹਨਾਂ ਦੇ akali dal 'ਚ ਸ਼ਾਮਲ ਹੋਣ ਦੀ ਗੱਲ ਕਹੀ ਸੀ, ਪਰ ਜੋਗਿੰਦਰ ਕੌਰ ਨੇ ਇਸ ਸਾਰੇ ਦਾਅਵਿਆਂ ਨੂੰ ਅਜੇ ਪੁਖਤਾ ਨਹੀਂ ਕੀਤਾ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਬੀਤੇ ਦਿਨ ਦੀਆਂ ਤਸਵੀਰਾਂ ਨੇ। ਬਠਿੰਡਾ 'ਚ ਕੱਲ੍ਹ ਹੋਏ akali dal ਦੇ ਇਕੱਠ 'ਚ ਕਾਂਗਰਸ ਦੇ ਬਠਿੰਡਾ ਤੋਂ ਸਾਬਕਾ ਪ੍ਰਧਾਨ ਅਨਿਲ ਭੋਲਾ ਤੇ ਜੋਗਿੰਦਰ ਕੌਰ ਦੋਵੇਂ ਪਹੁੰਚੇ ਸੀ, ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਦੋਵਾਂ ਨੂੰ ਸਰੋਪੇ ਭੇਂਟ ਕੀਤੇ ਤੇ ਉਹਨਾਂ ਦੇ akali dal 'ਚ ਸ਼ਾਮਲ ਹੋਣ ਦੀ ਗੱਲ ਕਹੀ ਸੀ, ਪਰ ਜੋਗਿੰਦਰ ਕੌਰ ਨੇ ਇਹਨਾਂ ਦਾਅਵਿਆਂ ਨੂੰ ਅਜੇ ਤੱਕ ਪੁਖਤਾ ਨਹੀਂ ਕੀਤਾ। ਤੁਹਾਨੂੰ ਦੱਸ ਦਈਏ, ਸਾਬਕਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਦੀ ਧੀ ਹੈ ਜੋਗਿੰਦਰ ਕੌਰ ਅਤੇ ਉਹਨਾਂ ਦੇ akali dal 'ਚ ਸ਼ਾਮਲ ਹੋਣ ਦੇ ਦਾਅਵੇ ਕੀਤੇ ਜਾ ਰਹੇ ਨੇ। ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਉਹ akali dal 'ਚ ਸ਼ਾਮਲ ਹੋ ਗਏ ਨੇ।